ਉਹ ਚੰਗਾ ਕਰਨਾ, ਪਕਾ ਲਾ ਰੋਟੀ ਯਾਰ। ਹੈ ਮੈਂ ਵੀ ਆਉਣਾ, ਮਾੜਾ ਕੰਮ ਹੈ, ਜਾਇਆ ਵਾਂ।
ਬੇ ਮੈਨੂੰ ਪਤਾ ਹੀ ਹੈ ਤੈਨੂੰ ਕਿਹੜਾ ਕੰਮ ਹੈ। ਹੁਣ ਤੇਰੇ ਅੰਦਰ ਮੁਰਦਾਬਾਦ ਹੋਣ ਲੱਗ ਪਿਓ ਨਾ, ਕੰਮੋਂ ਚੰਗਾ ਹੀ ਤੋਰਿਆ ਹੈ ਤੇਰਾ। ਘਰੋਂ ਨਿਕਲ ਜਾਣਾ, ਉੱਥੇ ਜਾ ਕੇ ਦਾਰੂ ਪੀਣ ਬਹਿ ਜਾਣਾ, ਤੇ ਤੂੰ ਘਰੇ ਫੇ- ਬਹਿ ਕੇ ਨਹੀਂ ਪੀਤੀ ਜਾਂਦੀ?
ਘਰੇ ਬਹਿ ਕੇ ਬੰਦਾ ਪੀ ਤਾਂ ਲਵੇ ਕਮਲਗੇ, ਘਰੇ ਇੱਕ ਤਾਂ ਤੁਹਾਡੀ ਕਿਚ ਕਿਚ, ਕਿਵੇਂ ਪੀਊ ਬੰਦਾ? ਨਾਲੇ ਜਿਹੜੀ ਬਾਹਰ ਪੀਣ ਦਾ ਨਜ਼ਾਰਾ ਕੋਈ ਹੋਰ ਹੀ ਆ। ਸੁਣ ਲੈ ਗੱਲ, ਮੇਰਾ ਦੋਸਤ ਨਹੀਂ ਗੇਲਾ?
ਆਹੋ।
ਪਰਸੋਂ ਅਸੀਂ ਦੋਨੇ ਜਾਣੇ ਪੀ ਕੇ ਇੱਥੋਂ, ਕਹਿੰਦਾ ਯਾਰ ਆਪਾਂ ਰੋਟੀ ਹੋਟਲ ਤੇ ਖਾਵਾਂਗੇ। ਸ਼ਹਿਰ ਚ ਵਗ ਗਏ, ਲਈ ਦੇ ਦੇਈ ਦੇ ਬਾਗੇ ਤੇ ਅਦਾਲਤ ਚ ਬਾਗੇ, ਕਿਤੇ ਪਤਾ ਹੀ ਨਹੀਂ ਲੱਗਿਆ। ਜਦੋਂ ਅਦਾਲਤ ਚ ਵਗ ਗਏ, ਉੱਥੇ ਜੱਜ ਨੇ ਕਿਹਾ ਵੀ ਆਰਡਰ, ਆਰਡਰ, ਆਰਡਰ। ਲਾ ਬੋਲਦਾ ਆਰਡਰ ਇੱਥੇ ਨਹੀਂ ਮਿਲਦਾ, ਇੱਧਰ ਟੇ- ਟੇਬਲ ਕੋਲੇ ਆ ਕੇ ਆਰਡਰ ਲੈ ਹੱਥੋਂ। ਉਹਨੇ ਫੇਰ ਆਰਡਰ ਮਾਰਦਾ, ਉਹ ਤਾਂ ਕਹਿੰਦਾ ਬੋਲੋ ਨਾ, ਆਰਡਰ, ਆਰਡਰ, ਆਰਡਰ। ਉਹ ਕਹਿੰਦਾ ਚੰਗਾ, ਇੱਕ ਮੁਰਗਾ ਤੇ ਦੋ ਕੁਆਟਰ ਭੇਜ ਦੇ ਦਾਰੂ ਦੇ।
ਹਾਂ।